ਲਾਇਆ ਬਾਹਰ ਇੱਕ ਭਜਨ ਲਾਲ ਜੀ ਨੇ, ਤੇ ਉਹ ਕੀ ਕਹੋਗੇ ਉਹਨੂੰ ਧਰਨੇ ਨੂੰ ਲੈ ਕੇ?
ਜੇ ਭਜਨ ਲਾਲ ਨੇ ਧਰਨਾ ਲਾਇਆ ਜੀ, ਗੱਲ ਸੁਣੋ ਜੀ, ਉਹ ਕਹਿੰਦੇ ਨੇ ਜੀ ਕੋਈ ਬੰਦਾ ਇੱਥੇ ਆ ਨਹੀਂ ਸਕਦਾ ਜਾਂ ਕਿਵੇਂ ਵੀ ਉਹਨਾਂ ਨੂੰ ਪ੍ਰੋਬਲਮ ਹੈ ਕੋਈ ਚੀਜ਼ ਦੀ ਹੈਗੀ। ਮੈਨੂੰ ਇਹ ਦੱਸੋ ਜੀ, ਕੋਈ ਵੀ ਬੰਦਾ ਜੀ, ਤੁਸੀਂ ਵੀ ਲਾ ਲਓ, ਕੋਈ ਮਰਜ਼ੀ ਚਾਹ ਵੀ ਪੀ ਸਕਦਾ, ਬਹਿ ਵੀ ਸਕਦਾ ਜੀ ਉਸ ਸਾਹਮਣੇ, ਜਾਂ ਅਫਸਰਾਂ ਨਾਲ ਗੱਲਬਾਤ ਵੀ ਕਰਨਾ, ਕੰਮ ਵੀ ਕਰਾਉਣੇ ਨੇ। ਪਰ ਇਹ ਗੱਲ ਜਾਇਜ਼ ਨਹੀਂ ਥੋੜ੍ਹਾ ਜੀ ਵੀ ਆਪਾਂ ਕਹੀਏ ਵੀ ਕੋਈ ਇੱਥੇ ਬਾਹਰ ਦੇ ਬੰਦੇ ਆ ਗਏ ਜੀ ਤੇ ਉਹ ਕੰਨ ਭਰ ਕੇ ਈਓ ਸਾਹਿਬ ਦੇ ਐਂ ਹੋ ਗਿਆ, ਐਂ ਹੋ ਗਿਆ ਫਲਾਣਾ, ਇਹ ਤਾਂ ਜੀ ਗਲਤ ਹੈ ਜੀ। ਕੰਮ ਸਾਰੇ ਦੇ ਹੋ ਰਹੇ ਨੇ, ਦੱਸੋ ਜੀ। ਇਹਨਾਂ ਨੂੰ ਵੀ ਕਿੰਨੀ ਪਾਵਰ ਦਿੱਤੀ ਹੋਈ ਦੱਸੋ ਜੀ। ਇਹ ਕੰਮ ਕਿੰਨੇ ਅਸੀਂ ਕਰਾਏ, ਰਲ ਕੇ ਕਰਾਏ ਜੀ। ਇਹਨਾਂ ਸਾਰਿਆਂ ਨਾਲੋਂ ਪਹਿਲਾਂ ਜਿਹੜੀਆਂ ਮਸ਼ੀਨਾਂ ਬਾਰੇ ਕਹਿ ਰਹੇ ਨੇ, ਮਸ਼ੀਨਾਂ ਨਹੀਂ ਆਈਆਂ। ਮੈਂ ਖੁਦ ਗਵਾਹ ਜੀ, ਇਹਨਾਂ ਨੇ ਮਹੀਨਾ ਇੱਕ ਮਹੀਨਾ ਜੀ ਇਹਨਾਂ ਦੇ ਵਾਰਡ 1 ਨੰਬਰ 'ਚ ਇਹਨਾਂ ਨੇ ਮਸ਼ੀਨਾਂ ਸਫਾਈ ਲਈ ਲਾਈਆਂ। ਐਮਐਲਏ ਸਾਹਿਬ ਨੇ ਸਪੈਸ਼ਲ ਮਸ਼ੀਨਾਂ, ਕਿਉਂਕਿ ਇੱਥੇ ਪਾਣੀ ਆਉਣ ਲਵਾਈਆਂ ਜੀ। ਢੱਕਣ ਸੀਵਰੇਜ ਗੱਲ ਕਰ ਰਹੇ, ਹਰ ਢੱਕਣ ਸੀਵਰੇਜ ਅਸੀਂ ਲਵਾ ਰਹੇ ਹਾਂ ਜੀ। ਮੈਂ ਖੁਦ ਲਵਾਏ ਜੀ, ਕੱਲ੍ਹ ਵੀ ਐਮਸੀ ਲਵਾ, ਲੋਕੀ ਵੀ ਲਵਾ ਕੇ ਆਉਣਗੇ ਵੀ ਇੱਥੇ ਆਮ ਲੋਕ ਪਬਲਿਕ ਇੱਥੇ ਨਾ ਆਵੇ ਜੀ, ਇਹਦੇ ਤੇ ਕੋਈ ਗੱਲ ਨਾ ਹੋਵੇ ਨਾ ਜੀ। ਤੇ ਦੂਜੀ ਗੱਲ ਇਹ ਹੈਗੀ ਜੇ ਉਹਨੇ ਕਹਿਣ ਵੀ ਸਾਫ਼ ਸਫਾਈ ਕੰਮ ਸਾਨੂੰ ਦਿੱਤਾ ਹੈ, ਦੂਜੀ ਇਸ ਗੱਲ ਤੋਂ ਇਹ ਨਾਰਾਜ਼ ਹੋਏ ਨੇ। ਮੈਂ ਖੁਦ ਗਵਾਹ ਸੀ ਵੀ ਮੈਨੂੰ ਸਾਰੇ ਸ਼ਹਿਰ ਸੜਕਾਂ ਜਿੰਨੀਆਂ ਹੈਗੀਆਂ ਨੇ ਜੀ, ਮੈਂ ਟੈਂਡਰ ਨਾਲ ਪਾਸ ਕਰਾਵਾਂਗਾ ਜੀ। ਉੱਥੇ ਅਸੀਂ ਐਮਐਲਏ ਸਾਹਿਬ ਨੇ ਇਤਰਾਜ਼ ਕੀਤਾ, ਜੋ ਵੀ ਵਾਰਡ ਦਾ ਕੰਮ ਹੋਣਾ ਹੈ ਜੀ, ਆਪਾਂ ਕਿਸੇ ਐਮਸੀ ਨੂੰ ਗੱਲ ਕਰਕੇ ਜਾਵਾਂਗੇ ਨਾ ਜੀ, ਹਰ ਵਾਰਡ ਦੇ ਮੈਂਬਰ ਨੂੰ ਜਾਂ ਕਿ ਜਿਹੜਾ ਮੈਂ ਉਹਨਾਂ ਤੋਂ ਪ੍ਰਧਾਨ ਹੈਗਾ ਵਾਰਡ ਦਾ, ਗਲੀ ਦਾ, ਆਪਾਂ ਨੂੰ ਪੁੱਛ ਹੀ ਗਲੀ ਬਣਾਉਣੀ ਜਾਂ ਗਲੀ ਖਰਾਬ ਜਾਂ ਕਿੱਦਾਂ ਵੀ ਕਿਵੇਂ ਵੀ। ਹੁਣ ਆਪਾਂ ਕਹੀਏ ਮੈਂ ਹੀ ਬਣਾਉਣੀ ਹੈ ਜੀ, ਇਹਦੇ 'ਚ ਉਹ ਗੱਲ ਇਹ ਗਲਤ ਨੇ ਜੀ।
ਕੌਣ ਕਹਿੰਦਾ ਸੀ ਵੀ ਟੈਂਡਰ ਮੈਂ ਪਾਸ ਕਰਾਵਾਂਗਾ?
ਵੀ ਸਾਰੇ ਇਹ ਕਹਿੰਦੇ ਸੀ ਜੀ ਆਪਣੇ ਐਮਸੀ ਸਾਹਿਬ ਆਪਣੇ ਇੱਕ ਨੂੰ ਭਜਨ ਲਾਲ ਜੀ, ਵੀ ਮੈਂ ਸਾਰੀ ਗਲੀਆਂ ਦਾ ਮੈਂ ਇਹ ਵੀ ਕਰਾਵਾਂ ਜੀ, ਉਹ ਕਰਾਵਾਂ, ਵੀ ਤੁਹਾਨੂੰ ਸਾਰੀ ਐਡਾ ਅਸੀਂ ਦਿੱਤਾ, ਮਾਣ ਦਿੱਤਾ, ਬਲਾਕ ਪ੍ਰਧਾਨ ਸਾਡੇ ਮੇਰਾ ਤੁਸੀਂ ਕੰਮ ਕੀਤਾ, ਪਰ ਤੁਸੀਂ ਕਹੋ ਜੀ ਇਹ ਕੰਮ ਨਹੀਂ ਹੋਣਾ ਜੀ, ਅਸੀਂ ਵਾਰਡ ਦੇ ਸਾਰੇ ਬੰਦਿਆਂ ਨੂੰ ਪੁੱਛ ਕੇ ਕੰਮ ਕਰਾਵਾਂਗੇ, ਇਹ ਇੱਥੇ ਗਲਤ ਨਹੀਂ।
ਕੌਣ? ਅੱਛਾ, ਨਹੀਂ, ਉਹ ਤਾਂ ਕਹਿੰਦੇ ਚੁਣੇ ਹੋਏ ਨੁਮਾਇੰਦਿਆਂ ਦੀ ਸੁਣਵਾਈ ਨਹੀਂ ਹੁੰਦੀ ਗੀ।
ਕਿਉਂ ਨਹੀਂ ਸੁਣਵਾਈ ਹੁੰਦੀ ਜੀ?
ਹੂੰ
ਸਾਰੇ ਕੰਮ ਇਹਨਾਂ ਨੇ ਕਰਵਾਏ ਨੇ, ਕਿਹੜੇ ਕੰਮ ਇਹਨਾਂ ਨੇ ਨਹੀਂ ਕਰਾਇਆ ਦੱਸੋ ਜੀ ਮੈਨੂੰ ਜੀ।
ਫਿਰ ਕੀ ਕਾਰਨ ਕੀ ਸਮਝਦੇ ਹੋ ਜਿਹੜਾ ਇਹ ਧਰਨਾ ਦਿੱਤਾ ਗਿਆ ਨਗਰ ਕੌਂਸਲ 'ਚ?
ਧਰਨਾ ਕੁਛ ਵੀ ਨਹੀਂ ਜੀ, ਇਹਨਾਂ ਨੂੰ ਕਿ ਬਾਹਰ ਦਾ ਬੰਦਾ ਜੀ ਕੌਣ ਕੌਣ ਇੱਥੇ ਕੋਈ ਬੰਦਾ ਮਿਲਣ ਹੀ ਨਾ ਆਵੇ ਆਮ ਬੰਦੇ ਨੂੰ, ਇਸ ਪ੍ਰੋਬਲਮ ਹੈ ਜੀ ਕਿ ਲੈ ਕੇ ਵੀ ਮੇਰੇ ਕੰਮ ਨਹੀਂ ਹੁੰਦੇ। ਸਾਰਿਆਂ ਨਾਲੋਂ ਪਹਿਲਾਂ ਵਾਰਡ ਦੇ ਜੀ ਇਹਨਾਂ ਦੇ ਕੰਮ ਹੀ ਹੁੰਦੇ, ਲਾਈਟ ਸਾਰਾ ਮਹੱਲਾ ਵੇਖ, ਲਾਈਟ ਸਾਰਾ ਲਾਈਟ ਕੀ ਹਰ ਚੀਜ਼ ਇਹਨਾਂ ਦੇ ਮਹੱਲੇ ਲੱਗੀ ਹੋਈ ਜੀ।
ਹੂੰ
ਹੁਣ ਆਪਾਂ ਕਹੀਏ ਜੀ ਵੀ ਬਾਹਰ ਦਾ ਬੰਦਾ ਇੱਥੇ ਬਹਿ ਨਹੀਂ ਸਕਦਾ ਜੀ, ਸਾਰੇ ਇੱਥੇ ਆਉਂਦੇ ਨੇ ਜੀ, ਉਹਨਾਂ ਨੂੰ ਆਕੇ ਜੀ ਆਮ ਪਬਲਿਕ ਸਰਕਾਰ ਹੈ, ਆਮ ਬੰਦਾ ਤੇ ਆਉਣਗੇ ਜਾਣਗੇ ਜੀ।
ਫਿਰ ਦਿੱਕਤ ਕੀ ਹੈ, ਦਿੱਕਤ ਕੀ ਹੈ ਫਿਰ ਇਹਨਾਂ ਨੂੰ?
ਵੱਖ-ਵੱਖ ਸੱਤ ਮੰਗਾਂ ਜਿਹੜੀਆਂ ਲਿਖ ਕੇ ਬੈਠੇ ਨੇ, ਉਹ ਵੀ ਆਹ ਵਾਲੇ ਕੰਮ ਹੋਣੇ ਚਾਹੀਦੇ ਨੇ ਸ਼ਹਿਰ ਦੇ।
ਸੱਤ ਮੰਗਾਂ ਤੇ ਪਹਿਲੇ ਐਮਐਲਏ ਸਾਹਿਬ ਕੀਤੀ ਨੇ, ਢੱਕਣ ਲਵਾਉਣਾ ਜੀ, ਸੀਵਰੇਜ ਲਵਾਉਣਾ, ਅੰਡਰ ਵਿੱਚ ਪਾਣੀ ਆਉਣਾ, ਉਹ ਅਸੀਂ ਕੀਤੀ ਜਾਂਦੇ ਹਾਂ ਜੀ, ਉਹਦੇ 'ਚ ਕਿਹੜੀ ਮੰਗਾਂ ਨੂੰ, ਉਹ ਤਾਂ ਅਸੀਂ ਵੀ ਨਾਲ ਹੈਗੇ ਹਾਂ ਜੀ, ਵੱਖ ਥੋੜ੍ਹਾ ਹੈਗੇ ਹਾਂ ਜੀ, ਅਸੀਂ ਵੀ ਦਿਨ ਰਾਤ ਕੀਤੀ ਬੈਠੇ ਹਾਂ।
ਹੂੰ
ਫਿਰ ਇਹ ਅਲੱਗ ਕਿਉਂ ਚੱਲ ਰਹੇ ਨੇ?
ਅਲੱਗ ਜੀ, ਤੂੰ ਇਹਨੂੰ ਇਹ ਜਾਣਨਾ ਜੀ ਅਲੱਗ ਕਿਉਂ ਚੱਲਣਾ, ਸਾਨੂੰ ਤਾਂ ਆਪ ਨਹੀਂ ਸਮਝ ਲੱਗਦੀ ਵੀ।
ਝੰਡਾ ਤਾਂ ਆਮ ਆਦਮੀ ਪਾਰਟੀ ਦਾ ਚੱਕਿਆ ਜੀ।
ਜੀ ਚੱਕਿਆ ਆਮ ਆਦਮੀ ਪਰ ਸਾਡੇ ਆਪਦੇ ਮੈਂਬਰ ਨੇ ਜੀ, ਪਰ ਐਵੇਂ ਨਹੀਂ ਹੁੰਦਾ ਨਾ ਵੀ ਆਪਾਂ ਕਹੀਏ ਜੀ ਐਮਐਲਏ ਸਾਹਿਬ ਦੇ ਵੀ ਇਹ ਖਿਲਾਫ ਚੱਲਣ ਜਾਂ ਉਹਦੇ ਖਿਲਾਫ ਕਰਨ ਵੀ ਉਹ ਰੋਕੀ ਜਾਂਦੇ ਨੇ ਜਾਂ ਈਓ ਸਾਹਿਬ ਰੋਕੀ ਜਾਂਦੇ ਨੇ, ਵੀ ਆਮ ਬੰਦੇ ਦਾ ਪ੍ਰੋਬਲਮ ਹੈ ਜੀ, ਸਾਡੀ ਕੋਈ ਥੋੜ੍ਹਾ ਪ੍ਰੋਬਲਮ ਹੈ, ਆਮ ਬੰਦਾ ਤਾਂ ਉੱਥੇ ਬਵੇ ਹੀ ਨਾ ਜੀ।
ਹੂੰ ਹੂੰ ਉਹ ਕਹਿੰਦੇ ਉਂਗਲਾਂ ਉਂਗਲ ਉਹ ਕਹਿੰਦੇ ਉਂਗਲਾਂ ਲਾਉਂਦੇ ਨੇ ਜੀ ਕਹਿੰਦੇ।
ਆਮ ਐਮਐਲਏ ਸਾਹਿਬ ਨਾਲ ਕਾਹਦੀ ਪ੍ਰੋਬਲਮ ਇਹਨਾਂ ਨੂੰ, ਕਿਸੇ ਕਿਸਮ ਕੀ ਪ੍ਰੋਬਲਮ ਆ? ਉਂਗਲਾ ਜੀ ਇਹ ਤਾਂ ਜੀ ਉਹਨਾਂ ਦਾ ਮੈਟਰ ਹੈ ਜੀ, ਉਹਨਾਂ ਤੇ ਦੁਨੀਆ ਨੇ ਆਉਣਾ ਹੈ ਜੀ, ਦੁਨੀਆ ਚਾਹ ਵੀ ਪੀਂਦੀ, ਅਸੀਂ ਤਾਂ ਕਦੇ ਨਹੀਂ ਇਤਰਾਜ਼ ਕੀਤਾ ਇੱਥੇ, ਅਸੀਂ ਤਾਂ ਨਹੀਂ ਬਣੇ ਕਿ ਇੱਕ ਦੋ ਵਾਰੀ ਜਾ ਰਹੇ ਹਾਂ, ਉਂਗਲਾਂ ਲਾਈ ਜਾਣ ਜੀ, ਬਸ ਗੱਲ ਖਤਮ ਹੈ ਜੀ।
ਤਾਂ ਬੰਸੀ ਸਾਮਾ ਜੀ ਸਾਡੇ ਨਾਲ ਮੌਜੂਦ ਹੈ। ਸਾਮਾ ਜੀ, ਕੀ ਕਹੋਗੇ ਇਸ ਪੂਰੇ ਮੁੱਦੇ ਨੂੰ ਲੈ ਕੇ? ਇਹ ਕੀ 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 ਕਹੋਗੇ ਇਸ ਧਰਨੇ ਨੂੰ ਲੈ ਕੇ?
ਦੇਖੋ, ਧਰਨਾ ਮੇਰੇ ਹਿਸਾਬ ਨਾਲ ਤਾਂ ਬਿਲਕੁਲ ਗਲਤੀ ਹੈ ਜੀ।
ਹੂੰ
ਤੁਹਾਨੂੰ ਇੰਚਾਰਜ ਲਾਇਆ ਸੀਗਾ ਐਮਐਲਏ ਸਾਹਿਬ ਨੇ ਵੀ ਕਮੇਟੀ ਦਾ ਇੰਚਾਰਜ ਤੁਹਾਨੂੰ ਲਾਣੇ ਆ, ਪਰ ਆਪਣੇ ਅਰਨ ਵਧਵਾ ਜੀ ਤੇ ਜਲੰਧਰਾ ਜੀ ਆਏ ਸੀਗੇ ਮੰਦਰਾਂ ਦੇ ਬਾਰੇ, ਸਫਾਈ ਦੇ ਬਾਰੇ। ਉਹਨਾਂ ਨੇ ਕੋਈ ਜੇ ਮੀਟਿੰਗ ਕੀਤੀ ਤਾਂ ਚੰਗੇ ਕੰਮ ਵਾਸਤੇ ਕੀਤੀ ਸੀ, ਉਹ ਹਿਸਾਬ ਨਾਲ ਗਲਤ ਨਹੀਂ ਕੀਤੀ। ਭਜਨ ਲਾਲ ਜੀ ਨੂੰ ਇਹ ਇਤਰਾਜ਼ ਹੈਗਾ ਜੀ ਵੀ ਇਹ ਕਿਉਂ ਇਹਨਾਂ ਨੇ ਮੀਟਿੰਗ ਕੀਤੀ ਹੈ? ਸ਼ਹਿਰ ਦੇ ਸਫਾਈ ਵਾਸਤੇ ਕੀਤੀ ਸੀ ਨਾ ਜੀ। ਹੁਣ ਇਹ ਕਹਿੰਦੇ ਨੇ ਵੀ ਸਾਡੇ ਕਹਿਣ ਤੇ ਕੰਮ ਨਹੀਂ ਹੁੰਦਾ। ਮੇਰੇ ਵਾਰਡ ਦੇ ਵਿੱਚ ਮੈਂ ਕਹਿੰਦਾ, ਮੈਂ ਜਦੋਂ ਹੀ ਫੋਨ ਕੀਤਾ ਜਾਂ ਚਿਮਨ ਲਾਲ ਨੂੰ ਲਾਈਟਾਂ ਦੇ ਬਾਰੇ ਜਾਂ ਸੀਵਰੇਜ ਗੁਰਤੇਜ ਦੇ ਬਾਰੇ, ਉਹਨੇ ਕਦੇ ਨਾ ਨਹੀਂ ਕੀਤੀ। ਅੱਜ ਕੰਪਲੇਂਟ ਲਿਖਾਈ ਤੇ ਸਵੇਰੇ ਉਹ ਕੰਮ ਹੋ ਜਾਂਦਾ ਸੀ।
ਜੀ।
ਇਹਦਾ ਹਰੇਕ ਅਫਸਰ ਨਾਲ ਰੌਲਾ ਹੈ, ਇਹ ਹਰੇਕ ਅਫਸਰ ਨੂੰ ਪੁੱਠਾ ਸਿੱਧਾ ਬੋਲਦਾ ਹੈ, ਇਹਨੂੰ ਕੋਈ ਇਹ ਨਹੀਂ। ਜੇ ਇਹ ਕਹਿੰਦਾ ਟੈਂਡਰ ਸ਼ਹਿਰ ਦੇ ਵਿੱਚ ਜੇ ਕੋਈ ਟੈਂਡਰ ਵੀ ਹੋਣਾ, ਗਲੀ ਵੀ ਬਣਨੀ ਹੈ, ਉਹ ਮੇਰੇ ਕਹਿਣ ਤੇ ਹੋਵੇ, ਹੋਰ ਕਿਸੇ ਦਾ ਨਾਂ ਨਹੀਂ ਚੱਲਣਾ ਚਾਹੀਦਾ ਇੱਥੇ। ਜੇ ਮੰਨ ਲਓ ਵਾਰਡ 8 ਨੰਬਰ ਵਾਰਡ ਦੇ ਵਿੱਚ ਕੰਮ ਹੋਣਾ ਹੈ, ਤਾਂ ਉਹ ਮੇਰੇ ਥਰੂ ਹੋਵੇ। ਸ਼ਹਿਰ ਦੇ ਵਿੱਚ ਜੋ ਵੀ ਕੰਮ ਹੋਣਾ ਮੇਰੇ ਥਰੂ ਹੋਵੇ, ਇਹਦੇ 'ਚ ਹੋਰ ਕਿਸੇ ਦੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ।
ਜੀ।
ਦੇਖੋ ਜੀ, ਅਸੀਂ ਵੀ ਐਮਸੀ ਲੜੇ ਆ, ਚਲੋ ਜਿੱਤ ਹਾਰ ਮੁਕੱਦਰ ਦੀ ਖੇਡ ਹੈਗੀ ਹੈ, ਪਰ ਅਸੀਂ 2022 ਦੇ ਵਿੱਚ ਐਮਐਲਏ ਸਾਹਿਬ ਸਵਣਾ ਜੀ ਦੀ ਸਪੋਰਟ ਕੀਤੀ, ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ, 2024 ਦੇ ਵਿੱਚ ਵੀ ਨਾਲ ਚੱਲੇ ਆ। ਸਾਡਾ ਵੀ ਫਰਜ਼ ਬਣਦਾ ਆ ਕੇ ਲੋਕਾਂ ਦੇ ਕੰਮ ਕਰਵਾਉਣੇ। ਪਰ ਸਾਨੂੰ ਕਦੇ ਕਿਸੇ ਅਫਸਰ ਦੀ ਕੰਪਲੇਂਟ ਨਹੀਂ ਆਈ ਵੀ ਸਾਨੂੰ ਅੱਗੋਂ ਗਲਤ ਬੋਲਦਾ ਜਾਂ ਕੁਛ। ਇਹ ਅਸੀਂ ਆਮ ਸੁਣਦੇ ਹਾਂ ਅਫਸਰਾਂ ਦੇ ਕੋਲੋਂ, ਇੱਥੇ ਜੋ ਵੀ ਬੈਠੇ ਕੋਈ ਕਲਰਕ ਹੈ ਜਾਂ ਜੇਈ ਹੈ ਜਾਂ ਕੁਛ ਵੀ ਹੈ, ਉਹ ਕਹਿੰਦੇ ਨੇ ਵੀ ਇਹ ਸਾਨੂੰ ਪੁੱਠਾ ਸਿੱਧਾ ਬੋਲਦਾ, ਇਹ ਧਰਨੇ ਦੀ ਧਮਕੀ ਦਿੰਦਾ ਹਰ ਟਾਈਮ ਇਹਨੂੰ ਧਰਨੇ। ਜੋ ਇਹਦਾ ਬਿਜਲੀ ਬੋਰਡ ਕੰਮ ਹੈਗਾ ਸੀ ਨਾ ਜੀ, ਧਰਨਾ ਲਾ ਦਿਓ, ਕਿ ਬਿਜਲੀ ਬੋਰਡ ਵਾਲੇ ਧਰਨੇ ਲਾਉਂਦੇ ਨੇ। ਹੁਣ ਇਹ ਬਿਜਲੀ ਬੋਰਡ ਜਾ ਕੇ ਉੱਥੇ ਕੰਪਲੇਂਟਾਂ ਕਰੀ ਜਾਂਦਾ ਜੀ, ਇਹ ਕੰਮ ਨਹੀਂ ਕਰਦੇ ਰਹੇ। ਜਦੋਂ ਇਹ ਬਿਜਲੀ ਬੋਰਡ 'ਚ ਰਿਹਾ ਉਦੋਂ ਇਹਦੇ ਕੰਮ ਸਹੀ ਸੀਗੇ। ਠੀਕ ਹੈ ਨਾ ਜੀ? ਅੱਜ ਇਹ ਕੰਪਲੇਂਟਾਂ ਕਰੀ ਜਾਂਦਾ, ਅੱਜ ਧਰਨਾ ਲਾ ਕੇ ਬਹਿ ਗਿਆ, ਇਹ ਸਿਸਟਮ ਗਲਤ ਹੈ ਨਾ ਜੀ।
ਚਲੋ ਆਪਾਂ ਧਰਨੇ ਦੀ ਗੱਲ ਕਰੀਏ, ਜਾਇਜ਼ ਜਾਂ ਨਜਾਇਜ਼ ਉਹ ਤਾਂ ਜਾਂਚ ਦਾ ਵਿਸ਼ਾ ਹੈ ਜਾਂ ਜੋ ਵੀ ਗੱਲ ਪਰ ਇੱਕ ਨੁਮਾਇੰਦਾ ਜਦੋਂ ਇਸ ਤਰ੍ਹਾਂ ਧਰਨਾ ਦਿੰਦਾ, ਉਹਦਾ ਮੈਸੇਜ ਕੀ ਜਾਂਦਾ ਸਮਾਜ ਦੇ ਵਿੱਚ?
ਹਾਂ। ਮੈਂ ਕਹਿੰਦਾ ਨਜਾਇਜ਼ ਹੈ ਜੀ, ਜੇ ਕੋਈ ਗੱਲ ਹੈ। ਨਹੀਂ, ਸਮਾਜ ਦੇ ਵਿੱਚ ਤਾਂ ਮੈਸੇਜ ਗਲਤ ਜਾਏਗਾ ਜੀ, ਉਹਦੇ 'ਚ ਇਹ ਨਹੀਂ ਵੀ ਕਿ ਸਹੀ ਜਾਏਗਾ। ਪਰ ਅਸੀਂ ਆਣੇ ਆ ਕਮੇਟੀ ਦੇ, ਸਾਨੂੰ ਕਦੇ ਦਿੱਕਤ ਨਹੀਂ ਆਈ ਜੀ। ਪਤਾ ਨਹੀਂ ਇਹਨੂੰ ਹੀ ਦਿੱਕਤ ਆਉਂਦੀ ਹੈ। ਇਹ ਹਰੇਕ ਅਫਸਰ ਨੂੰ ਪੁੱਠਾ ਸਿੱਧਾ ਬੋਲਦਾ। ਅਸੀਂ ਆਪ ਸੁਣਿਆ, ਅਫਸਰ ਆਪ ਕਹਿੰਦੇ ਨੇ ਯਾਰ ਉਹਨੂੰ ਬੋਲਣ ਦਾ ਹੀ ਨਹੀਂ ਪਤਾ ਕਿਹੜੇ ਪਾ ਬੋਲਣਾ। ਮੇਰੇ ਸਾਹਮਣੇ ਇੱਥੇ ਚਾਰ ਬੈਠੇ ਨੇ, ਜਲੰਧਰਾ ਬੈਠਾ, ਮੈਂ ਨਹੀਂ ਬੈਠਾ, ਉਹਨਾਂ ਨੂੰ ਪੁੱਠਾ ਸਿੱਧਾ ਬੋਲਣਾ ਵੀ ਈਓ ਸਾਹਿਬ ਕੋਲ ਚਾਹ ਕਿਉਂ ਪੀ ਰਹੇ ਨੇ। ਯਾਰ ਜੇ ਅਸੀਂ ਵੀ ਆ ਕੇ ਈਓ ਸਾਹਿਬ ਕੋਲ ਬੈਠ ਸਕਦੇ ਹਾਂ, ਮੈਂ ਬੈਠ ਸਕਦਾ, ਭੁਸਰੀ ਸਾਹਿਬ ਬੈਠੇ, ਇਹ ਵੀ ਆ ਸਕਦੇ, ਕਾਲੜਾ ਜੀ ਆ ਸਕਦੇ ਨੇ। ਕਹਿੰਦਾ ਮੇਰੇ ਇਲਾਵਾ ਕੋਈ ਬੰਦਾ ਨਾ ਆਵੇ ਇੱਥੇ। ਕਮੇਟੀ ਦਾ ਜੋ ਕੰਮ ਹੋਵੇ ਮੇਰੇ ਕਹਿਣ ਤੇ ਹੋਵੇ, ਹੋਰ ਕਿਸੇ ਦੇ ਕਹਿਣ ਤੇ ਨਾ ਹੋਵੇ।
ਅੱਛਾ, ਜਿਹੜੇ ਸੱਤ ਕੰਮ ਉਹਨਾਂ ਵੱਲੋਂ ਲਿਖੇ ਗਏ ਨੇ ਹੱਥ ਦੇ ਵਿੱਚ, ਉਹ ਕਿਸ ਤਰ੍ਹਾਂ ਦੇਖਦੇ ਹੋ ਵੀ ਕੰਮਾਂ ਨੂੰ?
ਹਾਂਜੀ, ਹਾਂਜੀ। ਦੇਖੋ ਜੀ, ਹੁਣ ਸੀਵਰੇਜ ਦਾ ਕੰਮ ਸੀਗਾ ਮੇਰੇ ਵਾਰਡ ਦੇ ਵਿੱਚ, ਮਸ਼ੀਨਾਂ ਮੇਰੇ ਕੋਲ, ਮੈਂ ਇੱਕ ਦਿਨ ਰਾਤ ਨੂੰ 11 ਵਜੇ ਦੇਖਿਆ ਜੀ ਤੇ ਮਸ਼ੀਨ ਚੱਲੀ ਜਾਂਦੀ ਸੀ। ਸੀਵਰੇਜ ਦੇ ਮਸ਼ੀਨਾਂ ਲੱਗੀਆਂ ਰਹੀਆਂ ਨੇ, ਸ਼ਹਿਰ 'ਚ ਲੱਗੀਆਂ ਰਹੀਆਂ ਨੇ, ਆਪਾਂ ਆਪ ਵੇਖਿਆ ਟੈਂਡਰ ਹੋਇਆ ਸੀਗਾ। ਜਿੰਨਾ ਕੰਮ ਹੋਇਆ ਜੀ ਸਹੀ ਹੋਇਆ, ਕੋਈ ਗਲਤ ਤਾਂ ਹੋਇਆ ਹੀ ਨਹੀਂ। ਹੋਰ ਬਾਕੀ ਵੀ ਐਮਸੀ ਹੈਗੇ ਨੇ ਜੀ, 24 ਐਮਸੀ ਹੋਰ ਵੀ ਹੈਗੇ ਨੇ ਜੀ। ਕਦੇ ਕੋਈ ਐਮਸੀ ਨੇ ਆ ਕੇ ਇੱਥੇ ਰੋਲਾ ਪਾਇਆ ਜੀ? ਇੱਕ ਇਹ ਹੀ ਹੈਗਾ, ਇਹਦਾ ਹੀ ਰੋਲਾ ਹੈਗਾ।
ਜੀ।
ਹਾਂ, ਵੱਖ-ਵੱਖ ਪਾਰਟੀਆਂ ਦੇ ਜਿਹੜੇ
ਆ ਵੱਖ-ਵੱਖ ਬੀਜੇਪੀ ਦੇ ਹੈਗੇ ਨੇ ਜੀ, ਆਮ ਆਦਮੀ ਪਾਰਟੀ ਦਾ ਨਾਲ ਪੂਜਾ ਲੁਥਰਾ ਜੀ ਹੈਗੇ ਨੇ। ਪੂਜਾ ਲੁਥਰਾ ਨੇ ਆ ਕੇ ਕੋਈ ਰੋਲਾ ਪਾਇਆ? ਕੋਈ ਸੁਣਿਆ ਤੁਸੀਂ ਵੀ ਉਹ ਧਰਨੇ ਤੇ ਆ ਕੇ ਬੈਠੇ ਨੇ? ਕਾਂਗਰਸ ਪਾਰਟੀ ਦੇ ਐਮਸੀ ਹੈਗੇ ਨੇ, 19 ਐਮਸੀ ਨੇ, ਕਦੇ ਵੇਖਿਆ ਤੁਸੀਂ? ਬੀਜੇਪੀ ਦੇ ਹੈਗੇ ਨੇ, ਕਦੇ ਵੇਖਿਆ ਜੀ? ਇੱਕ ਇਹਦਾ ਹੀ ਰੋਲਾ ਹੈਗਾ ਬਸ। ਇਹ ਇੱਕੋ ਕਹਿੰਦਾ ਚੌਧਰ ਮੇਰੀ ਹੋਣੀ ਚਾਹੀਦੀ ਹੈ ਵੀ ਮੇਰੇ ਕਹਿਣ ਤੇ ਸ਼ਹਿਰ ਦੇ ਵਿੱਚ ਕੰਮ ਹੋਵੇ, ਹੋਰ ਕਿਸੇ ਦੇ ਕਹਿਣ ਤੇ ਕੋਈ ਕੰਮ ਨਾ ਹੋਵੇ।
ਜੀ, ਤਾਂ ਇੱਕ ਵਾਰ
ਤਾਂ ਇਹ ਬੰਸੀ ਸਾਮਾ ਸਨ ਜੋ ਗੱਲਬਾਤ ਕਰ ਰਹੇ ਸੀ। ਤਾਂ ਹੁਣ ਭਾਈ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭਾਈ ਸਾਹਿਬ, ਤੁਹਾਡਾ ਕੀ ਕਹਿਣਾ ਸਾਰੇ ਮੁੱਦੇ ਨੂੰ ਲੈ ਕੇ?
ਸਰ, ਗੱਲ ਇਸ ਤਰ੍ਹਾਂ, ਐਮਐਲਏ ਸਾਹਿਬ ਦੀ ਰਹਿਨੁਮਾਈ ਦੇ ਹੇਠ ਇੰਨੇ ਵਧੀਆ ਕੰਮ ਹੋਈ ਜਾਂਦੇ ਨੇ। ਜਿਹੜੀ ਇਹ ਮੁੱਦੇ ਚੱਕੀ ਜਾਂਦੇ ਨੇ, ਉਹ ਮੁੱਦੇ ਦੇ ਕੰਮ ਤਾਂ ਸਾਰੇ ਪਹਿਲੇ ਹੋ ਹੀ ਜਾਂਦੇ ਨੇ। ਸੀਵਰੇਜ ਦਾ ਕੰਮ ਹੋ ਰਿਹਾ ਹੈ, ਸੀਵਰੇਜ ਦੇ ਢੱਕਣਾਂ ਦਾ ਸਾਰਾ ਟੈਂਡਰ ਹੋ ਗਿਆ। ਜਿਹੜਾ ਆਉਂਦਾ ਬੰਦਾ ਕੋਈ, ਜਿਹੜਾ ਵੀ ਵਾਰਡ ਵਾਸੀ ਆਉਂਦਾ ਸਾਡੇ ਕੋਲ ਕੰਪਲੇਂਟ ਲੈ ਕੇ, ਅਸੀਂ ਉਹਨਾਂ ਨੂੰ ਉਹ ਚੀਜ਼ਾਂ ਪ੍ਰੋਵਾਈਡ ਕਰਾਈ ਜਾਂਦੇ ਹਾਂ ਪਹਿਲੇ। ਇਹਦੇ 'ਚ ਤਾਂ ਧਰਨੇ ਮੁਜ਼ਾਹਰੇ ਵਾਲੀ ਕੋਈ ਗੱਲ ਹੀ ਨਹੀਂ ਹੈਗੀ। ਅਗਰ ਜੇ ਹੁਣ ਆਪਾਂ ਕਹੀਏ ਜੀ ਈਓ ਸਾਹਿਬ ਦੇ ਕੋਲ ਆ ਕੇ ਕੋਈ ਇੱਕ ਬੰਦਾ ਚਾਹ ਪੀਂਦਾ, ਈਓ ਸਾਹਿਬ ਨੂੰ ਐਮਐਲਏ ਸਾਹਿਬ ਦੇ ਬਕਾਇਦਾ ਇਹ ਹੁਕਮ ਨੇ ਵੀ ਤੁਸੀਂ ਜਿਹੜਾ ਬੰਦਾ ਵੀ ਤੁਹਾਡੇ ਕੋਲ ਆਉਂਦਾ, ਤੁਸੀਂ ਉਹਦੀ ਰਿਸਪੈਕਟ ਕਰਨੀ ਹੈ, ਉਹਦੇ ਕੰਮ ਕਰਨੇ ਨੇ।
ਜੀ।
ਤੇ ਉਹ ਤਾਂ ਉਹਨਾਂ ਦੇ ਆਰਡਰ ਫਾਲੋ ਕਰ ਰਹੇ ਨੇ। ਤੇ ਹੁਣ ਇਹਦਾ ਇਹ ਮਤਲਬ ਥੋੜੀ ਹੈਗਾ ਵੀ ਕੋਈ ਬੰਦਾ ਹੁਣ ਜੇ ਜਲੰਧਰ ਇੱਥੇ ਆ ਕੇ ਬਹਿ ਗਿਆ ਹੈ, ਜੇ ਉਹਨਾਂ ਨੇ ਉਹਨਾਂ ਨੂੰ ਚਾਹ ਦਾ ਕੱਪ ਆਫਰ ਕੀਤਾ ਹੈ, ਉਹਨੇ ਪੀ ਲਿਆ, ਤਾਂ ਇਹਦੇ ਵਿੱਚ ਕੀ ਮਾੜੀ ਗੱਲ ਹੈ?
ਜਲੰਧਰ ਜੇ ਰਜਿੰਦਰ ਜਲੰਧਰ ਜੀ, ਉਹ ਪਹਿਲਾਂ ਇੰਚਾਰਜ ਵੀ ਸਨ ਨਗਰ ਪਰਿਸ਼ਦ।
ਰਜਿੰਦਰ ਜਲੰਧਰਾ ਜੀ ਇੰਚਾਰਜ ਵੀ ਸੀ। ਵੇਖੋ, ਮੇਰੀ ਗੱਲ ਸੁਣੋ ਸਾਰੀ, ਆਪਾਂ ਛੋਟਾ ਜਿਹਾ ਸ਼ਹਿਰ ਏ, ਸਾਰਿਆਂ ਨਾਲ ਇੱਕ ਦੂਜੇ ਦੇ ਰਿਲੇਸ਼ਨ ਨੇ, ਕੋਈ ਪਰਸਨਲ ਰਿਲੇਸ਼ਨ ਵੀ ਹੁੰਦੇ ਨੇ ਬੰਦੇ ਦੇ। ਕੋਈ ਇਹ ਨਹੀਂ ਹੈਗਾ ਕੋਈ ਹਰ ਬੰਦਾ ਕੋਈ ਆਉਂਦਾ ਕੋਈ ਉਹਨੂੰ ਉਂਗਲ ਲਾਉਣ ਹੀ ਆਉਂਦਾ। ਇਕੱਲੇ ਅਸੀਂ ਸੱਚੇ ਆ, ਬਾਕੀ ਸਾਰੀ ਦੁਨੀਆ ਝੂਠੀ ਏ। ਤੋ ਇਹ ਗੱਲਾਂ ਨਜਾਇਜ਼ ਨੇ, ਇਹ ਧਰਨੇ ਮੁਜ਼ਾਹਰੇ। ਅਗਰ ਜੇ ਕਿਸੇ ਤਰ੍ਹਾਂ ਦੀ ਗੱਲ ਹੈਗੀ ਹੈ ਤਾਂ ਕੋਈ ਟੇਬਲ ਟਾਕ ਕੀਤੀ ਜਾ ਸਕਦੀ ਹੈ, ਐਮਐਲਏ ਸਾਹਿਬ ਕੋਲ ਜਾਣ ਵੀ ਐਮਐਲਏ ਸਾਹਿਬ, ਮੈਨੂੰ ਆਹ ਦਿੱਕਤ ਹੈ। ਤੇ ਐਮਐਲਏ ਸਾਹਿਬ ਤਾਂ ਮੈਂ ਕਹਿੰਦਾ ਛੋਟੇ ਤੋਂ ਛੋਟੇ ਵਰਕਰ ਦੀ ਬਾਂਹ, ਮਤਲਬ ਐਮਐਲਏ ਸਾਹਿਬ ਦੀ ਬਾਂਹ ਫੜ ਕੇ ਲੈ ਜਾਂਦਾ, ਯਾਰ ਪਾਸੇ ਆਓ, ਮੇਰੀ ਗੱਲ ਸੁਣੋ। ਤੇ ਦੱਸੋ ਤੁਸੀਂ ਐਮਸੀ ਨੇ, ਤੁਹਾਡੀ ਗੱਲ ਨਾ ਸੁਣੇਗਾ ਐਮਐਲਏ?
ਜੀ।
ਤੋ ਇਸ ਵਾਸਤੇ ਇਹ ਬਿਲਕੁਲ ਜਿਹੜਾ ਕੰਮ ਨਜਾਇਜ਼ ਹੈ, ਕੋਈ ਹੋਰ ਗੱਲ ਨਹੀਂ।
ਜੀ, ਸੁਨੀਲ ਮੈਨੀ ਜੀ ਨਾਲ ਇੱਕ ਵਾਰੀ ਫੇਰ ਗੱਲ ਕਰਾਂਗੇ। ਤੁਸੀਂ ਬਲਾਕ ਪ੍ਰਭਾਰੀ ਹੋ ਤੇ ਉਹ ਬਲਾਕ ਪ੍ਰਧਾਨ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬਾਹਰਲੇ ਬੰਦੇ ਜਿਹੜੇ ਆ ਕੇ ਇੱਥੇ ਜਿਹੜੇ ਕੰਮ ਖਰਾਬ ਕਰਦੇ ਨੇ।
ਹਾਂਜੀ ਹਾਂਜੀ।
ਬਾਹਰਲੇ ਬੰਦੇ
ਬਾਹਰਲੇ ਬੰਦੇ ਦੀ ਗੱਲ ਕੀ ਕੰਮ ਖਰਾਬ ਕਰ ਲੈਣਗੇ? ਹੁਣ ਤੁਹਾਨੂੰ ਮੈਂ ਅੱਗੇ ਵੀ ਗੱਲ ਸਮਝਾਈ ਜੀ, ਉਹ ਜਲੰਧਰ ਦਾ ਉਹਨਾਂ ਨੂੰ ਹੈਗਾ ਵਧਵਾ ਇੱਕ ਦਿਨ ਇੱਕ ਆਏ ਨੇ ਜੀ, ਉਹਨਾਂ ਨੇ ਪ੍ਰੋਬਲਮ ਜੀ ਵੀ ਇੱਥੇ ਚਾਹ ਪੀ ਲਈ ਜੀ।
ਉਹ ਹੁਣ ਬਾਹਰਲਾ ਹੋ ਗਿਆ ਕੋਈ।
ਉਹ ਚਾਹ ਪੀਣ ਦੇ ਵੀ ਆਪਾਂ ਨੂੰ ਪ੍ਰੋਬਲਮ ਹੈ ਤੇ ਮੈਂ ਤਾਂ ਸਮਝਦਾ ਨਹੀਂ ਗੱਲ। ਦੱਸ, ਆਪਾਂ ਵੀ ਚਾਹ ਪੀਂਦੇ ਪਏ ਹਾਂ ਜੀ, ਵੀ ਅਸੀਂ ਇਹੋ ਹਿਸਾਬ ਨਾਲ ਚਾਹ ਪੀ ਲਈ ਦੀ ਸਾਰਾ ਕੰਮ ਅਸੀਂ ਕਰਾ ਕੇ। ਉਹਨਾਂ ਨੂੰ ਆਪਦੇ ਤਾਂ ਹੈ ਹੀ ਨਹੀਂ ਕਿ ਮੈਂ ਕੰਮ ਆਪ ਬਲਾਕ ਪ੍ਰਧਾਨ ਆ, ਵੀ ਉਹਨਾਂ ਨੂੰ ਇਤਰਾਜ਼ ਇਹ ਹੈਗਾ ਵੀ ਲਓ ਚਾਹ ਪੀ ਗਏ ਜੀ, ਦੱਸੋ ਬਣ ਕੀ ਕੰਮ ਕਰਾ ਗਏ ਨੇ, ਵੀ ਸਾਰਾ ਕਮੇਟੀ ਸੰਭਾਲ ਲਈ। ਉਹਨਾਂ ਨੂੰ ਬਸ ਇੱਕੋ ਪ੍ਰੋਬਲਮ ਹੈ ਜੀ, ਸਾਰੀ ਕਮੇਟੀ ਮੈਂ ਸੰਭਾਲਣੀ, ਸਾਰਾ ਕੁਝ ਮੈਂ ਕਰਨਾ, ਬਸ ਆਹ ਇੱਕੋ ਪ੍ਰੋਬਲਮ ਉਹਨਾਂ ਨੂੰ ਲੈ ਕੇ ਬਹਿ ਗਈ। ਮੈਂ ਬੜੀ ਵਾਰੀ ਸਮਝਾਇਆ ਵੀ ਇੱਥੇ ਕੋਈ ਵੀ ਬੰਦਾ ਆ ਸਕਦਾ, ਆਮ ਆਪ ਸਰਕਾਰ ਹੈ, ਕੋਈ ਵੀ ਬੰਦਾ ਬਹਿ ਸਕਦਾ ਇੱਥੇ, ਕੋਈ ਵੀ ਬੰਦਾ ਕੰਮ ਕਰਾ ਸਕਦਾ।
ਧਰਨੇ ਤੋਂ ਬਾਅਦ ਤੁਸੀਂ ਉਹਨਾਂ ਇੱਥੇ ਪਹੁੰਚੇ ਹੋ, ਵੱਖ-ਵੱਖ ਆਗੂ ਇੱਥੇ ਪਹੁੰਚੇ ਹੋ, ਕੋਈ ਗੱਲਬਾਤ ਹੋਈ ਉਹਨਾਂ ਨਾਲ?
ਹਾਂਜੀ, ਉਹੀਓ ਗੱਲ ਬਾਹਰ ਵੀ ਕੀਤੀ ਇਹਨਾਂ ਨੇ, ਉਹਨਾਂ ਨਾ ਕਿਸੇ ਬੰਦੇ ਲਿਆ ਤਾਂ ਵੀ ਚਾਹ ਪੀਂਦੇ ਨੇ ਬੰਦੇ ਜੀ। ਮੈਂ ਕਿਹਾ ਚਾਹ ਪੀਣ ਇੱਥੇ ਇੱਕ ਇੱਕ ਰੋਲਾ ਹੈ, ਬਸ ਆਪਾਂ ਤਾਂ ਧਰਨਾ ਲਾ ਲਿਆ ਜੀ। ਕਹਿੰਦਾ ਤੂੰ ਨਾ ਸਾਥ ਦੇਣਾ ਜੀ।
ਤਾਂ ਫਿਰ ਹੁਣ ਕੀ ਚਾਹ ਪੀਣੀ ਛੱਡੋਗੇ ਫਿਰ ਤੁਸੀਂ ਇੱਥੇ ਈਓ
ਹਾਂ ਹਾਂਜੀ,
ਚਾਹ ਤਾਂ ਸਾਰਿਆਂ ਨੂੰ ਮਿਲੇਗੀ ਜੀ ਇੱਥੇ।
ਸਾਹਿਬ ਕੋਲ? ਫਿਰ ਉਹ ਧਰਨਾ ਲਾਇਆ ਵੀ ਤੁਸੀਂ ਕਹਿ ਰਹੇ ਹੋ ਵੀ ਚਾਹ ਦੇ ਕਰਕੇ ਧਰਨਾ ਲਾਤਾ, ਵੀ ਚਾਹ ਅਸੀਂ ਪੀਨੇ ਆ ਕੇ, ਤਾਂ ਫਿਰ ਹੁਣ ਚਾਹ ਪੀਣੀ ਛੱਡ ਦਿਓਗੇ ਜਾਂ ਕਿਵੇਂ ਕੀ ਕਰੋਗੇ ਫਿਰ?
ਚਾਹ ਤਾਂ ਜੀ ਹੁਣ ਸਾਰਿਆਂ ਨੇ ਪੀਣੀ ਜੀ, ਇਸ ਬਹਿਣੇ ਕੰਮ ਵੀ ਚਾਹ ਤਾਂ ਲੋਕੀ ਪੀਣੀ ਪੀਣੀ ਜੀ, ਇੱਥੇ ਆਮ ਲੋਕੀ ਆਣ ਕੰਮ ਕਰਾਉਣ ਆਉਂਦਾ ਨੇਰ ਲੈਣ।
ਅੱਛਾ, ਇੱਕ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਵੀ ਮੇਰੇ ਤੇ ਕੋਈ ਐਲੀਗੇਸ਼ਨ ਲਾਇਆ ਜਾ ਰਿਹਾ ਹੈ ਵੀ ਮੈਂ ਕੋਈ ਇਨਕੁਆਇਰੀ ਵਾਸਤੇ ਕੋਈ ਲੈਟਰ ਲਿਖਿਆ ਹੈ, ਉਹ ਕੀ ਮਸਲਾ ਹੈਗਾ?
ਉਹ ਮੈਂ ਆਪਾਂ ਨੂੰ ਕੋਈ ਮਸਲਾ ਨਹੀਂ ਪਤਾ, ਇਨਕੁਆਇਰੀ ਕਿਹੜੀ ਮਸਲਾ ਜੀ। ਸਰ, ਇਹਨਾਂ ਦੇ ਮਸਲੇ ਰੋਜ਼ ਹੀ ਹੁੰਦੇ ਨੇ, ਹੁਣ ਆਪਾਂ ਨੂੰ ਕੀ ਇਨਕੁਆਇਰੀ ਲਾਈ।
ਉਹ ਸੀਵਰੇਜ ਨੂੰ ਜਿਹੜੀਆਂ ਮਸ਼ੀਨਾਂ ਆਈਆਂ ਸੀ, ਉਹਨਾਂ ਨੂੰ ਲੈ ਕੇ ਕਹਿੰਦੇ
ਮਸ਼ੀਨਾਂ ਸਰ ਉੱਥੇ ਕੰਮ ਇਹਨਾਂ ਕਰ ਗਈਆਂ ਨੇ ਜੀ, ਹੁਣ ਮਸ਼ੀਨਾਂ ਇੱਕ ਮਹੀਨਾ ਲੱਗੇ ਰਹੇ ਨੇ ਮਹੱਲੇ ਜੀ।
ਗਗਨੇਜਾ ਸਾਹਿਬ।
ਤੇ ਬਾਕੀ ਗਗਨੇਜਾ ਸਾਹਿਬ ਦੇ ਵੀ
ਤਾਂ ਸਾਡੇ ਠੇਕੇਦਾਰ ਗਗਨੇਜਾ ਜੀ ਸਾਡੇ ਨਾਲ ਜੁੜੇ ਹੋਏ ਨੇ ਤੇ ਬਿਲਕੁਲ ਗਗਨੇਜਾ ਜੀ, ਕੀ ਕਹੋਗੇ?
ਆ ਜਾਓ, ਸਾਰੇ ਇਕੱਠੇ ਬੈਠੋ, ਸਾਰੇ ਇਕੱਠੇ ਬੈਠੋ। ਇੱਕ ਮਿੰਟ ਰੁਕ ਜਾਓ ਸਾਰੇ। ਉਹ ਮੈਂ ਸਾਰੇ ਇਕੱਠੇ, ਸਾਰੇ ਇਕੱਠੇ ਬੈਠੇ ਆ ਜਾਓ, ਆ ਜਾਓ, ਬੈਠੋ ਯਾਰ ਸਾਰੇ।
ਸਾਰੇ ਬੈਠੇ ਨੇ ਜੀ, ਸਾਰੇ ਮਗਰ ਹੀ ਬੈਠੇ ਨੇ। ਹਾਂਜੀ ਗਗਨੇਜਾ ਜੀ, ਕੀ ਕਹੋਗੇ ਪੂਰੇ
ਹਾਂਜੀ।
ਪਹਿਲੇ ਤਾਂ ਮੈਂ ਤੁਹਾਡੇ ਇੱਥੇ ਆਉਣ ਦਾ ਸਵਾਗਤ ਕਰਦਾ।
ਐਪੀਸੋਡ ਨੂੰ ਲੈ ਕੇ?
ਦੂਸਰੀ ਗੱਲ ਹੈਗੀ ਹੈ, ਸਾਡੇ ਐਮਐਲਏ ਸਰਨਾ ਸਾਹਿਬ ਇੱਕ ਬਹੁਤ ਭਲੇ ਇਨਸਾਨ ਨੇ।
ਐਮਸੀ, ਬਾਕੀ ਵੀ ਐਮਸੀ ਹੈਗੇ ਨੇ, ਇਕੱਲਾ ਐਮਸੀ ਥੋੜਾ ਹੈਗਾ।
ਇਹ ਇੱਕ ਭਲੇ ਇਨਸਾਨ ਦੇ ਸਾਡੇ ਕਈ ਵਰਕਰ ਉਸ ਗੱਲ ਦਾ ਨਜਾਇਜ਼ ਫਾਇਦਾ ਉਠਾ ਰਹੇ ਨੇ।
ਜੀ।
ਉਹਨਾਂ ਦਾ ਇੰਟਰਸਟ ਹਮੇਸ਼ਾ ਇਸ ਗੱਲ ਦਾ ਰਹਿੰਦਾ ਹੈ, ਚਾਹੇ ਉਹ ਪਿੰਡ ਹੋਵੇ, ਚਾਹੇ ਉਹ ਸ਼ਹਿਰ ਹੋਵੇ, ਚਾਹੇ ਉਹ ਸੜਕ ਹੋਵੇ, ਤੇ ਮੇਰਾ ਹਲਕਾ ਹੈ, ਮੈਂ ਹਲਕੇ ਆਦੇ ਦਾ ਕੰਮ ਵਧੀਆ ਕਰਾਵਾਂ ਔਰ ਜਲਦੀ ਕਰਾਵਾਂ, ਕਿਸੇ ਪਬਲਿਕ ਮੈਨ ਨੂੰ ਪਰੇਸ਼ਾਨੀ ਨਾ ਹੋਵੇ। ਜਿੱਥੇ ਤੱਕ ਗੱਲ ਇਹ ਹੈਗੀ ਏ ਕਿ ਲੈ ਵੀ ਕਈ ਸੱਜਣ ਇਸ ਗੱਲ ਦਾ ਇਤਰਾਜ਼ ਕਰਦੇ ਹਨ ਕਿ ABCD ਕੋਈ ਵੀ ਵਰਕਰ ਹੈ, ਇੱਥੇ ਕਿਉਂ ਆਉਂਦਾ ਹੈ?
ਮੈਂ ਕੱਲੀ ਫੋਕੀ ਚੋਦਰ। ਹਾਂ।
ਇਹ ਤਾਂ ਇੱਕ ਵਰਕਰ ਨੇ, ਇਹ ਇੱਕ ਪਬਲਿਕ ਦਾ ਆਫਿਸ ਹੈ।
ਜੀ।
ਵਰਕਰ ਹੋਵੇ, ਪਬਲਿਕ ਦਾ ਆਫਿਸ ਹੋਵੇ, ਚਾਹੇ ਉਹਦੇ ਬੀਜੇਪੀ ਦਾ ਬੰਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਚਾਹੇ ਅਕਾਲੀਆਂ ਦਾ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਦਾ ਹੋਵੇ, ਕੋਈ ਮਰਜ਼ੀ, ਉਹਦਾ ਰਾਈਟ ਹੈ ਇੱਥੇ ਆਉਣ ਦਾ, ਉਹਦੇ ਕੰਮ ਕਰਾਉਣ ਦਾ ਰਾਈਟ ਹੈ। ਉਹ ਵੀ ਸਾਡੇ ਹਲਕੇ ਦੇ
ਨੁਮਾਇੰਦੇ ਨੇ।
ਨੁਮਾਇੰਦੇ ਨੇ। ਇਸ ਗੱਲ ਦਾ ਜਿਹੜਾ ਨਾ, ਇਸ ਗੱਲ ਦਾ ਕਦੇ ਵੀ ਨਹੀਂ ਸੋਚਣਾ ਚਾਹੀਦਾ ਕਿਉਂ ਆਉਂਦਾ, ਕਿਉਂ ਨਹੀਂ ਆਉਂਦਾ, ਇਹ ਹੈ ਉਹ ਹੈ, ਹਰ ਬੰਦੇ ਨੂੰ ਰਾਈਟ ਹੈ। ਸੈਕੰਡਲੀ ਗੱਲ ਰਹਿ ਗਈ ਮਸ਼ੀਨਾਂ ਦੀ। ਮਸ਼ੀਨਾਂ ਇੱਥੇ ਆਈਆਂ ਸੀ, ਮੈਨੂੰ ਨਹੀਂ ਪਤਾ ਕਿਸੇ ਸੱਜਣ ਨੇ ਕੀ ਅੜਚਨ ਪਾਈ ਹੈ। ਮੇਰਾ ਵਿਜੇ ਕਲੋਨੀ ਮਕਾਨ ਹੈ। ਤੁਸੀਂ ਇਸ ਗੱਲ ਦੇ ਬਾਰੇ ਬਲੀਵ ਕਰਿਆ ਜੇ ਕਿ ਉੱਥੇ ਲੋਕ ਫਲੱਸ਼ ਜਾਣ ਤੋਂ ਔਖੇ ਹੋਏ ਬੈਠੇ।
ਬਿਲਕੁਲ।
ਇੱਕ ਸੜਕ ਪੱਟੀ ਪਈ ਹੈ ਤਾਂ ਆਪਾਂ ਸਕੂਟਰ ਨੂੰ ਪਿੱਛੇ ਖਲਵਾ ਦਿਆਂਗੇ, ਕਾਰ ਨੂੰ ਪਿੱਛੇ ਖਲਵਾ ਦਿਆਂਗੇ, ਆਪਾਂ ਦੇ ਘਰ ਪਹੁੰਚ ਜਾਵਾਂਗੇ।
ਜੀ।
ਲੇਕਿਨ ਲਾਈਫ ਦੇ ਵਿੱਚ ਫਲੱਸ਼ ਜਾਣਾ ਤੇ ਨਹਾਉਣਾ ਇੱਕ ਬੜਾ ਮਹੱਤਵ ਚੀਜ਼ ਹੈ।
ਜੀ, ਮੰਨਦਾ ਹਾਂ।
ਉਸ ਗੱਲ ਦੀ ਇਹ ਜੀ ਅੜਚਨ ਆਈ ਕਿ ਮੇਰੇ ਕਿਰਾਏਦਾਰ ਬੈਠੇ ਸੀ, ਜਿਹਦਾ ਕਿ ਮੈਨੂੰ 20-30 ਹਜ਼ਾਰ ਰੁਪਏ ਕਿਰਾਇਆ ਆਉਂਦਾ ਸੀ, ਉੱਠ ਕੇ ਗਿਆ ਚਲੇ ਕਿ ਉਹਨਾਂ ਨੂੰ ਫਲੱਸ਼ ਦੀ ਸੁਵਿਧਾ ਨਹੀਂ ਮੈਂ ਦੇ ਸਕਿਆ। ਐਮਐਲਏ ਸਾਹਿਬ ਇਸ ਗੱਲ ਦੇ ਐਫਰਟ ਕਰ ਰਹੇ ਨੇ। ਮੈਂ ਪਹਿਲਾਂ ਹੀ ਕਹਿ ਰਿਹਾ ਕਿ ਚਾਹੇ ਉਹ ਵਿਜੇ ਕਲੋਨੀ ਹੋਵੇ, ਚਾਹੇ ਉਹ ਐਮਸੀ ਕਲੋਨੀ, ਸਾਰਾ ਸ਼ਹਿਰ ਹੀ ਉਹਨਾਂ ਦਾ ਹੈ। ਲੇਕਿਨ ਸਿਰਫ ਇਹ ਹੁੰਦਾ ਹੈ ਵੀ ਜਿੱਥੇ ਜ਼ਿਆਦਾ ਪ੍ਰੋਬਲਮ ਹੈ ਉੱਥੇ ਥੋੜ੍ਹੀ ਫਸਟ ਪ੍ਰੈਫਰੈਂਸ ਦਿੱਤੀ ਜਾਂਦੀ ਹੈ, ਜਿੱਥੇ ਘੱਟ ਹੋਵੇ ਉੱਥੇ ਬਸ ਸੈਕਿੰਡ ਦਿੱਤੀ ਜਾਂਦੀ ਹੈ। ਇਸ ਵਜ੍ਹਾ ਕਰਕੇ ਹੁਣ ਜੇ ਕੋਈ ਠੇਕੇਦਾਰ ਮੰਨ ਲਓ ਕੰਮ ਕਰਨ ਆਉਂਦਾ ਹੈ, ਆਪਾਂ ਉਹਦੇ 'ਤੇ ਕ੍ਰਿਟੀਸਾਈਜ਼ ਨਹੀਂ ਕਰ ਸਕਦੇ। ਤੁਸੀਂ ਕੀ ਹੈਗਾ, ਤੁਸੀਂ ਅਫਸਰ ਨੂੰ ਆ ਕੇ ਕਹਿ ਸਕਦੇ ਜੇ, ਈਓ ਸਾਹਿਬ, ਐਸਓ ਸਾਹਿਬ, ਐਮਈ ਸਾਹਿਬ, ਆਹ ਜਿਹੜਾ ਕੰਮ ਹੈ ਗਲਤ ਹੋ ਰਿਹਾ ਹੈ, ਆਪਾਂ ਇਹਨੂੰ ਸੁਧਾਰ ਕਰੀਏ। ਜੇਕਰ ਅਫਸਰ ਉਸ ਗੱਲ ਦਾ ਕਹਿਣਾ ਨਹੀਂ ਮੰਨਦੇ ਤਾਂ ਫਿਰ ਆਪਣਾ ਫਰਜ਼ ਬਣਦਾ ਕਿ ਆਪਾਂ ਐਮਐਲਏ ਸਾਹਿਬ ਕੋਲ ਜਾਈਏ, ਐਮਐਲਏ ਸਾਹਿਬ, ਆਹ ਕੰਮ ਗਲਤ ਹੋ ਰਿਹਾ ਤਾਂ ਆਪਾਂ ਇਹਨੂੰ ਸੁਧਾਰੀਏ। ਨਾ ਕਿ ਇਹ ਹੁੰਦਾ ਕਿ ਲੈ ਵੀ ਸਿੱਧਾ ਕਿ ਮੈਂ ਹਾਇਰ ਅਥਾਰਟੀ ਕੋਲ ਜਾਵਾਂ, ਇਹ ਤਾਂ ਕੋਈ ਗੱਲ ਨਹੀਂ ਚਾਹੀਦੀ ਨਾ। ਜੇ ਤੁਹਾਡੇ ਅਫਸਰ ਕਹਿਣਾ ਨਾ ਮੰਨਣ, ਐਮਐਲਏ ਸਾਹਿਬ ਕਹਿਣਾ ਨਾ ਮੰਨਣ, ਤਾਂ ਫਿਰ ਆਪਾਂ ਨੂੰ ਇਸ ਗੱਲ ਦਾ ਨੌਬਤ ਆਉਂਦੀ ਹੈ। ਉਹ ਹੱਕ ਵੀ ਹੈ ਆਪਣਾ। ਜੇ ਮੇਰਾ ਇੱਧਰ ਵੀ ਸੁਣਾਈ ਨਹੀਂ ਹੋਈ ਤਾਂ ਕਿਧਰੇ ਹੋਰ ਸੁਣਾਈ ਨਹੀਂ ਹੋਈ।
ਹੁਣ ਜਿਹੜਾ ਅੱਜ ਧਰਨਾ ਲਗਾਇਆ ਗਿਆ ਜੀ, ਇਹ ਧਰਨੇ ਨੂੰ ਲੈ ਕੇ ਕੀ ਕਹੋਗੇ?
ਉਹ ਸਰ, ਕਾਹਦੇ ਧਰਨੇ ਆ ਜੀ ਐਵੇਂ ਇਹ? ਮੈਂ ਤੁਹਾਨੂੰ ਪਹਿਲਾਂ ਦੁਬਾਰਾ ਗੱਲ ਰਿਪੀਟ ਕਰਾਂ, ਇਹ ਸਾਡੇ ਐਮਐਲਏ ਸਾਹਿਬ ਦਾ ਸ਼ਰਾਫਤ ਦਾ ਨਜਾਇਜ਼ ਫਾਇਦਾ ਉਠਾ ਰਹੇ ਨੇ। ਉਹ ਬਿਲਕੁਲ ਸ਼ਰਾਫਤ ਦਾ ਨਜਾਇਜ਼ ਫਾਇਦਾ ਉਠਾ ਰਹੇ ਨੇ ਤੇ ਐਮਐਲਏ ਸਾਹਿਬ ਵਿਚਾਰੇ ਕਿੰਨੇ ਕੁ ਦਿਨ ਚੁੱਪ ਰਹਿਣਗੇ? ਜੇ ਉਹਨਾਂ ਨੇ ਕਿਸੇ ਦਿਨ ਕੋਈ ਗੱਲ ਕਰਤੀ ਤਾਂ ਫਿਰ ਮੇਰਾ ਭਰਾ ਕੋਈ ਮਹਿਸੂਸ ਨਾ ਕਰੇ।
ਤੁਸੀਂ ਨਾ ਇੱਕ ਉਹ ਵਾਲੀ ਗੱਲ ਦਾ ਜਵਾਬ ਦੇਣ ਲੱਗੇ ਸੀ ਸਵਾਲ ਦਾ, ਜਿਹੜਾ ਉਹਨਾਂ ਨੇ ਕਿਹਾ ਵੀ ਮੇਰੇ ਤੇ ਐਲੀਗੇਸ਼ਨ ਲੱਗ ਰਿਹਾ, ਇਨਕੁਆਇਰੀ ਕਰਵਾਈ ਜਾ ਰਹੀ ਹੈ, ਵੀ ਮੈਂ ਲੈਟਰ ਦਿੱਤਾ ਇਹਨਾਂ ਨੂੰ। ਕਹਿੰਦੇ ਮੈਂ ਤਾਂ ਕੋਈ ਇਹਦਾ ਲੈਟਰ ਦਿੱਤਾ ਨਹੀਂ ਇਹਨਾਂ ਨੂੰ।
ਮੈਨੂੰ ਇਸ ਗੱਲ ਦੇ ਬਾਰੇ ਨੋਟਿਸ ਨਹੀਂ।
ਜੀ, ਤਾਂ ਬਿਲਕੁਲ ਬੰਸੀ ਸਾਮਾ ਜੀ ਕੋਲ ਚੱਲਦੇ ਹਾਂ ਦੁਬਾਰਾ। ਬੰਸੀ ਸਾਮਾ ਜੀ, ਕੀ ਕਹੋਗੇ?
ਦੇਖੋ ਜੀ, ਇਹ ਨਾ ਆਪਦੀ ਫੋਕੀ ਚੋਧਰ ਬਣਾਉਣ ਦੀ ਖਾਤਰ ਕਰ ਰਿਹਾ ਤੇ ਐਮਐਲਏ ਨੂੰ ਬਦਨਾਮ ਕਰ ਰਿਹਾ, ਹੋਰ ਕੁਝ ਵੀ ਨਹੀਂ ਹੈਗਾ। ਬਸ ਆਹੀ ਹੈ ਮੇਨ ਗੱਲ, ਆਪਦੀ ਫੋਕੀ ਟੌਰ ਵਿਖਾਈ ਜਾਂਦਾ ਬਸ।
ਸਹੀ, ਫਿਰ ਬਣ ਗਈ ਟੌਰ ਜੀ?
ਟੌਰ ਤਾਂ ਹੁਣ ਸਾਰੇ ਦੇਖੀ ਜਾਂਦੇ ਨੇ ਜੀ। ਅਸੀਂ ਵੀ ਆਨੇ ਆ ਜੀ ਕਮੇਟੀ, ਉਸਰੀ ਸਾਹਿਬ ਆਉਂਦੇ ਨੇ, ਮੈਂ ਆਣਾ, ਕੇਵਲ ਕਮੇਟੀ ਦੇ ਵਿੱਚ ਕੰਮ ਹੁੰਦੇ ਨੇ, ਠੀਕ ਹੁੰਦੇ ਨੇ, ਜੋ ਜਾਇਜ਼ ਕੰਮ ਹੈ ਹੁੰਦੇ ਨੇ ਜੀ, ਨਜਾਇਜ਼ ਤਾਂ ਹੋਣਾ ਨਹੀਂ ਜੀ।
ਜੀ।
ਹਾਂਜੀ।
ਠੀਕ।